ਸਸਤੀ ਹੋਣੀ ਚਾਹੀਦੀ ਦਾਰੂ।
ਸਸਤੀ ਹੋਣੀ ਚਾਹੀਦੀ ਯਾਰ, ਵੇਖ ਕਿੰਨੇ ਭੈਣ ਦਿਹਾੜੀ ਲਾ ਕੇ ਭੈਣ ਚੋਦ ਦਾਰੂ ਪੀਂਦੇ ਬਾਅਦ ਚੋਂ।
ਤੂੰ ਕਿੰਨੇ ਖਰਚ ਕੇ ਆਇਆ?
ਹੈਂ?
ਤੂੰ ਕਿੰਨੇ ਖਰਚ ਕੇ ਆਇਆ?
ਮੈਂ ਵੀ ਭੈਣ ਚੋਦ 200 ਖਰਚਦਾ ਮੈਂ ਵੀ।
200 ਖਰਚਦਾ?
ਹਾਂ।
ਅੱਧਾ ਲਿਆ ਯਾਨੀ ਕਿ?
ਆਹੋ।
ਅੱਧਾ ਲੈ ਕੇ।
ਲਿਆ।
ਕਿੰਨੇ ਪੀ ਲਿਆ?
ਆਹ ਪੀ ਲਿਆ।
Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਅੱਜ ਸ਼ਾਮ ਦੇ ਸਮੇਂ ਉਸ ਵੇਲੇ ਮਾਮਲਾ ਦੇਖਣ ਨੂੰ ਜਦ ਸਾਹਮਣੇ ਆਇਆ, ਜਦ ਇੱਕ ਨਸ਼ੇ ਦੀ ਹਾਲਤ ਵਿੱਚ ਜਿਹੜਾ ਕਿ ਇਹ ਟਰੈਕਟਰ ਟਰਾਲੀ ਡਰਾਈਵਰ ਜਿਹੜਾ ਕਿ ਇਹ ਸਿੰਬਲ ਚੌਂਕ ਤੋਂ ਜਿਹੜਾ ਕਿ ਇਹ ਟਰਾਲੀ ਸ਼ਰਾਬ ਦੀ ਹਾਲਤ ਵਿੱਚ ਜਿਹੜਾ ਕਿ ਚਲਾ ਰਿਹਾ ਸੀ, ਉਸ ਨੂੰ ਜਦ ਬਟਾਲਾ ਦੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਗੁਰਾਇਆ ਜੀ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਤਾਂ ਤਦ ਉਸ ਤੋਂ ਸਿੰਬਲ ਚੌਂਕ ਤੋਂ ਜਿਹੜੀ ਕਿ ਉਸਨੇ ਆਪਣੀ ਟਰਾਲੀ ਜਿਹੜੀ ਹੈ ਭਜਾ ਲਈ, ਜਿਸ ਨੂੰ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਗੁਰਾਇਆ ਜੀ ਵੱਲੋਂ ਆਪਣੀ ਟੀਮ ਦੇ ਨਾਲ ਪਿੱਛਾ ਕਰਕੇ ਉਸ ਦਾ ਬੱਸ ਸਟੈਂਡ ਤੇ ਆ ਕੇ ਕਾਬੂ ਵੀ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀ ਲਾਈਵ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਜ਼ਰੂਰ ਕਰ ਲਾਂਗੇ ਟਰੈਕਟਰ ਚਾਲਕ ਨਾਲ, ਉੱਥੋਂ ਦੇ ਰਾਹਗੀਰਾਂ ਨਾਲ ਅਤੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਗੁਰਾਇਆ ਜੀ ਨਾਲ।
ਰੱਜਿਆ ਸ਼ਰਾਬ ਨਾਲ। ਹਾਂ, ਇਹ ਕਿੰਨੇ ਕਿੰਨੇ ਲੋਕਾਂ ਨੂੰ ਸੁੱਟ ਗਿਆ। ਥੋੜਾ ਬਚਾਅ ਹੋ ਗਿਆ, ਪਰ ਮੈਂ ਰੋਕਿਆ ਅੱਗੇ ਨੂੰ, ਪਰ ਫੇਰ ਨਿਕਲ ਆਇਆ।
ਤੁਸੀਂ ਰੋਕਿਆ ਸੀ ਇਹਨੂੰ?
ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਇਹਨੂੰ, ਮੈਂ ਰੋਕ ਕੇ ਰੱਖਿਆ ਇਹਨੂੰ।
ਹੁਣ ਵੀ ਗੱਡੀ ਭਜਾ ਕੇ ਤੇ ਅੱਗੇ ਲਾਇਆ।
ਹਾਂ, ਲੇਡੀ ਸੁੱਟ ਆਇਆ ਪਿੱਛੋਂ।
ਲੇਡੀ ਆ?
ਕਿਹੜੀ ਲੇਡੀ ਸੁੱਟ ਗਏ ਭਾਜੀ? ਮੈਂ ਕੋਈ ਸੁੱਟੀ ਨਹੀਂ।
ਇੰਨਾ ਸ਼ੁਕਰ ਆ ਬਚਾਅ ਹੋ ਗਿਆ ਇਹਨੂੰ, ਅਸੀਂ ਰੋਕ ਕੇ ਰੱਖਿਆ ਉੱਥੇ ਤੁਹਾਡੇ ਆਉਣ ਤੋਂ ਪਹਿਲਾਂ, ਫੇਰ ਨਿਕਲ ਆਇਆ ਵਾ।
ਇਹਨੇ ਨਸ਼ਾ ਨੁਸ਼ਾ ਕੀਤਾ ਲੱਗਦਾ।
ਮੈਂ ਇਹਨੂੰ ਕਿਹਾ ਆਪਣੇ ਮਾਂ ਹਨਾ, ਪਰ ਚਲੋ ਨਾ, ਅਸੀਂ ਤਿੰਨ ਜਾਣੇ ਸੀਗੇ ਜਿਨ੍ਹਾਂ ਨੇ ਰੋਕਿਆ।
ਭਾਈ, ਇਹ ਗਲਤੀ ਜਾਣ ਕੇ ਨਹੀਂ।
ਕੀ ਕੀ ਦੇਖਿਆ ਕਿ ਤੁਸੀਂ ਰੋਕਿਆ?
ਤੁਸੀਂ ਦੱਸੋ ਮੈਨੂੰ ਕਿਹੜਾ
ਇਹ ਨਾ ਪੂਰੀ ਸੜਕ ਦੇ ਵਿੱਚ ਇੱਧਰ ਉੱਧਰ ਘੁੰਮਦਾ ਆ ਰਿਹਾ ਸੀਗਾ।
ਨਹੀਂ, ਤੁਸੀਂ ਇਸ ਤਰ੍ਹਾਂ ਲੈ ਫਿਰਦਾ।
ਖੁਦ ਹੀ ਦੇਖ ਸਕਦੇ ਹੋ ਕਿੱਦਾਂ ਬੋਲ ਰਿਹਾ ਵਾ। ਪੀਤੀ ਹੈ।
ਨਹੀਂ ਅੰਕਲ ਜੀ, ਮੈਂ ਬਹੁਤ ਵਧੀਆ, ਵੀਰ ਮੇਰੇ ਗੱਲ ਸੁਣੋ, ਬਹੁਤ ਵਧੀਆ ਬੋਲਿਆ ਮੈਂ। ਦੱਸੋ ਮੇਰੀ ਕੋਈ ਗਲਤੀ ਹੈਗੀ ਜਾਂ ਕਿਹਨੂੰ ਮੈਂ ਲੈ ਗਿਆ ਥੱਲੇ? ਤੇ ਮੈਨੂੰ ਇਹ ਜਦੋਂ ਇਹਨਾਂ ਇੱਥੇ ਮੈਂ ਤੁਹਾਡੇ ਸਾਹਮਣੇ ਖੜਾ।
ਤੱਕ ਤੁਸੀਂ ਚਲੀ ਜਾਣਾ ਸੀ, ਹੋਰ 2 ਮਿੰਟ ਨਾ ਰੋਕਦੇ ਉੱਥੇ ਤੇ ਲੈ
ਯਾਰ, ਇੱਥੇ ਥੋੜਾ ਗੱਲਬਾਤ ਦੀ ਲੈਣ ਤੱਕ ਚੱਲ ਜਾਣਾ ਸੀ।
ਤੂੰ ਮੈਨੂੰ ਇੱਕ ਗੱਲ ਦੱਸ, ਹਾਂ, ਤੂੰ ਟਰੈਕਟਰ ਟਰਾਲੀ ਚਲਾਣ ਡਿਆ, ਨਸ਼ਾ ਤੂੰ ਕੀਤਾ, ਤੇਰੇ ਕੋਲ ਪੈਰਾਂ ਤੇ ਖੜਾ ਨਹੀਂ ਹੋਇਆ ਜਾਣ ਡਿਆ, ਇਹ ਸਹੀ ਆ?
ਹੈਂ?
ਨਸ਼ਾ ਕਰਕੇ ਚਲਾਣ ਡਿਆ, ਇਹ ਸਹੀ ਆ?
ਕਾਹਦਾ ਨਸ਼ਾ ਕਰਦੇ?
ਹਾਂ, ਆ ਤੇਰੇ ਕੋਲ ਪੈਰਾਂ ਤੇ ਖਲੋਤਾ ਨਹੀਂ ਜਾਣ ਡਿਆ।
ਮੈਂ ਪੈਰਾਂ ਤੇ ਖਲੋਤਾ।
ਪੈਰਾਂ ਤੇ ਖਲੋਤਾ ਤੂੰ?
ਆਹ ਵੇਖੋ ਮਹਾਰਾਜ, ਮੈਂ ਪੈਰਾਂ ਤੇ, ਮੈਂ ਗਲਤੀ ਥੋੜਾ ਕਰਦਾ ਯਾਰ, ਪੈਰਾਂ ਤੇ ਖਲੋਤਾ।
ਨਹੀਂ, ਜਦੋਂ ਤੈਨੂੰ
ਮੈਂ ਟਰੈਕਟਰ ਤੋਂ ਉਤਰ ਸਕਦਾ, ਮੈਂ ਪੈਰਾਂ ਤੇ ਖਲੋਤਾ, ਹੋਰ ਕਿੱਥੇ ਪੈਰਾਂ ਤੇ ਖੜਦਾ?
ਜਦੋਂ ਤੈਨੂੰ ਪੁਲਿਸ ਨੇ ਰੋਕਿਆ, ਤੂੰ ਰੁਕਿਆ ਕਿਉਂ ਨਹੀਂ?
ਹੈਂ?
ਜਦੋਂ ਤੈਨੂੰ ਪੁਲਿਸ ਨੇ ਰੋਕਿਆ।
ਯਾਰ, ਪੁਲਿਸ ਦਾ ਨਹੀਂ, ਆ ਗਈ ਆ। ਤੇ ਤੁਸੀਂ ਦੱਸੋ ਮੈਂ ਕਿੱਥੇ ਨਹੀਂ ਰੁਕਿਆ ਯਾਰ? ਤੇ ਕਰੀ ਦੀ।
ਉਹ ਸ਼ਰਾਬ ਪੀ ਕੇ ਤੂੰ ਟਰੈਕਟਰ
ਉਹ ਸਾਰੇ ਮੇਰੀ ਗੱਲ ਸੁਣੋ, ਕੋਈ ਆਇਆ ਜਾਂ ਦੱਸੋ ਮੈਨੂੰ।
ਰਾਹਗੀਰ ਤੇਰੇ ਮਗਰ ਪਏ ਆ।
ਕਿਹੜੇ ਮਗਰ ਪਏ ਯਾਰ? ਮਗਰ ਪੈਣ ਨੂੰ ਸਾਰੇ ਪਏ ਨੇ। ਆਹ ਮੋਟਰਸਾਈਕਲ ਚਲਾਉਣ ਨਹੀਂ ਕਿਹਨੂੰ ਹੁੰਦੇ? ਕਿਹਨੂੰ ਮੋਟਰਸਾਈਕਲ ਨਹੀਂ ਚਲਾਉਣ ਹੁੰਦੇ?
ਨਹੀਂ ਜਾਣਾ ਉਹਨੇ। ਇੱਧਰ ਹੋ ਜਾਓ। ਸੁਲਤਾਨ, ਅੱਜ ਸੁਲਤਾਨ ਬਣਿਆ।
ਗੁਰਾਇਆ ਸਾਹਿਬ, ਬੜੀ ਮੁਸ਼ਕਲ ਪਿੱਛੇ ਭੱਜ ਕੇ ਟਰਾਲੀ ਨੂੰ ਕਾਬੂ ਕੀਤਾ ਗਿਆ, ਕੀ ਹੈਗਾ?
ਇਹ ਹਾਲਾਤ ਹੀ ਇਹੋ ਜਿਹੇ ਬਣੇ ਨੇ ਜੀ। ਇਹ ਕਦੇ ਮੰਡੀ ਗਿਆ, ਆਪਣੇ ਮਿੱਲ ਤੇ ਗਿਆ ਸੀ, ਸ਼ੂਗਰ ਮਿੱਲ ਬਟਾਲਾ, ਤੇ ਉੱਥੋਂ ਕਿਤੋਂ ਲੈ ਕੇ ਸ਼ਰਾਬ ਪੀ ਲਈ ਆ, ਰੋਟੀ ਰਾਟੀ ਖਾਧੀ ਨਹੀਂ, ਸ਼ਰਾਬ ਇਹਦੇ ਸਿਰ ਨੂੰ ਚੜ੍ਹ ਗਈ ਆ। ਤੇ ਮੈਨੂੰ ਤਾਂ ਪੁਲਿਸ ਕੰਟਰੋਲ ਰੂਮ ਬਟਾਲਾ ਤੋਂ ਫੋਨ ਆਇਆ ਸੀ, ਹੁਣੇ ਕਿਸੇ ਨੇ ਕੀਤਾ ਹੋਣਾ ਕਿ ਇਹ ਸਾਈਡਾਂ ਮਾਰਦਾ ਤੇ ਸਾਰੀ ਸੜਕ ਤੇ ਖੌਰੂ ਪਾਉਂਦਾ ਆਉਣ ਡਿਆ। ਉਹ ਸੋ ਇਹਦੇ ਲਈ ਆਏ ਆ, ਲਿਆ ਕੇ ਇਹਨੂੰ ਕਾਬੂ ਕੀਤਾ ਆ। ਹੁਣ ਸਾਡੇ ਬੱਸ ਸਟੈਂਡ ਚੌਂਕੀ ਹੈ ਜੀ, ਉਹ ਚੌਂਕੀ ਵਾਲਿਆਂ ਦੇ ਹਵਾਲੇ ਕਰ ਦਿੱਤਾ। ਇਹਦਾ ਡਰਿੰਕ ਐਂਡ ਡਰਾਈਵ ਦਾ ਚਲਾਨ ਕਰ ਰਹੇ ਆ ਤੇ ਬਾਕੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।